ਹੁਣ ਸਿਆਲਾਂ ਦਾ ਤੇ ਗਰਮੀਆਂ ਦਾ ਕਿੰਨਾ ਫਰਕ ਪੈਣਾ। ਹੁਣ ਛੇ ਸਤਾਰਾਂ ਹੋ ਗਈ, ਪੂਰੀ ਧੁੱਪ, ਅਜੇ ਹਨੇਰਾ ਵਾ। ਹੁਣ ਪਹੁੰਚ ਗਏ ਸ਼ੈੱਡ ਦੇ ਵਿੱਚ ਆਪਾਂ ਤੇ ਟਰੈਕਟਰ ਰੂਟਾਵੀਟਰ ਵਾਲਾ ਤਿਆਰ ਸੱਠ ਹਜ਼ਾਰ। ਏਦਾਂ ਕੱਲ ਮਾੜਾ ਜਿਹਾ ਦਿਨ ਲੱਗਾ ਤੇ ਅੱਜ ਫੇਰ ਬੱਦਲਵਾਈ ਹੋ ਗਈ। ਬਾਬਾ ਨਾਨਕ ਹੁਣ ਮੱਕੀਆਂ ਮੁੱਕੀਆਂ ਲਾ ਲੈਂਦੇ, ਕਦੀ ਕੰਮ ਨਿਬੜੂਗਾ। ਹੋਰ ਚੱਲੀ ਜਾਂਦਾ ਵਧੀਆ ਕੰਮ। ਆਹ ਤੇ ਹੀ ਨਾ ਗੱਲ, ਸਰਾਣੇ ਚਾਰਜ ਨਾਲ ਗਲਾਸ ਚਾਹ ਦਾ, ਤੇ ਜੇ ਆਖਣਾ ਹੀ ਔਖੇ ਬੜੇ ਆ, ਸਾਨੂੰ ਕੰਮ ਬੜਾ ਪੈਂਦਾ ਹਨਾ। ਕੀ ਆ ਹੋਰ ਪੈਂਦਾ ਹੋਵੇ ਤਾਂ ਪੈਂਦਾ ਰਵੇ, ਤੂੰ ਕਿਹਾ ਅਸੀਂ ਤਾਂ ਇਦਾਂ ਆਨੰਦ ਲੈਣੇ ਆ। ਭਾਜੀ ਹੁਣੀ ਕੱਲ ਵੇਲੇ ਨਾਲ ਆਣ ਕੇ ਟਰੈਕਟਰ ਡਾਕੇ ਤੇ ਨਿਕਲ ਗਏ ਆ ਤੇ ਹੁਣ ਤੜਕੇ ਦਾ ਆਣ ਕੇ ਤੇ ਫੇਰ ਰੌਲਾ ਪਾਇਆ।
ਤੜਕੇ ਦਾ ਰੌਲਾ ਪਾਇਆ, ਕੋਈ ਬੰਦਾ ਨਹੀਂ ਨਾਲ, ਕੋਈ ਵੀ ਨਹੀਂ ਨਾਲ ਲੱਗਣ ਦਾ। ਉਹਨੂੰ ਮੋਹਨ ਨੂੰ ਰਜਾਈ ਚੋਂ ਕੱਢਿਆ।
ਰਾਤ ਇੱਥੇ ਰਾਣਾ ਹੈਗਾ ਸੀ, ਤੂੰ ਰਾਣੇ ਨੂੰ ਨਾਲ ਲਾ ਕੇ ਏਦਾਂ ਥੋੜਾ ਨਿਕਲਣਾ ਯਾਰ।
ਰਾਣਾ ਚ ਕਿੱਥੇ ਉਹ ਵੇਲੇ ਕੋਲ
ਕ੍ਰਾਸ ਕ੍ਰਾਸ ਟੌਪਲੇ ਕੇ ਲਾਲ ਲਿਫਟ ਚੁੱਕ ਤੇ ਮਿੰਟ 'ਚ ਬਾਹਰ ਆ ਜਾਣਾ। ਤੇ ਪਹਿਲਾਂ ਸਵੇਰੇ ਐਸ ਕੰਮ ਦੀ ਹੁੰਦੀ।
ਇਸ ਤਰ੍ਹਾਂ
ਮੋਹਨ, ਤੂੰ ਅੱਜ ਉਹ ਜਿਹੜਾ ਆਪਣਾ ਆਤਮੋ ਵਾਲਾ ਖੱਤਾ ਛੱਡਿਆ ਨਹੀਂ ਆਪਾਂ, ਉਹ ਆਤੂ ਵਾਲੀ 'ਚ ਜਿਹੜਾ ਖੱਤਾ ਛੱਡਤਾ ਆਪਾਂ ਲੀਆਂ ਦਾ ਕਰਕੇ, ਉਹਨੂੰ ਮਾਰ ਅੱਜ ਕੰਮ ਕੰਪਲੀਟ ਕਰ, ਸਵੇਰੇ ਹਲ ਪਾਵਾਂਗੇ।
ਰੋਟੀ ਕੌਣ ਲੈ ਕੇ ਆਇਆ
ਕੋਈ ਵੀ ਨਹੀਂ।
ਤੂੰ ਹੁਣ ਉੱਥੇ ਹੋਣਾ।
ਮੈਂ ਪਹਿਲਾਂ ਫੌ- ਉੱਥੇ ਵਾਹ ਕੇ ਥੋੜਾ ਥਾਂ ਤੇ ਫਿਰ ਤੂੰ ਉਹਨਾਂ ਚਿਰ ਤੂੰ ਮਾਰ ਚੱਲ ਕੇ ਮੈਂ ਆ ਕੇ ਉਹੋ ਹੀ ਮੈਂ ਉਹਨਾਂ ਚਿਰ ਆਹ ਵਾਹੁਣ ਲੱਗਾ ਵਾਂ।
ਤਾਂ ਮੈਂ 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 ਮਾਰ ਦੇਣਾ ਉਹ ਤੇ ਤੂੰ ਆ ਜਾ ਉੱਥੇ, ਤੇਰੇ ਨਾਲ ਰੋਟੀ ਲਈ ਮੈਂ
ਰੋਟੀ ਪੱਕਦੇ ਤੱਕ ਆ ਦੋਵੇਂ ਖੱਤੇ ਵਾਹ ਦੇਣੇ ਮੈਂ, ਮੁੜ ਕੇ ਮੈਂ ਰੋਟੀ ਲੈ ਆਉਣਾ, ਨਾਲੇ ਉਧਰ ਉਹਨੂੰ ਤਾਂ ਹਲ ਵਾਹਾਂਗੇ।
ਆ ਰੋਟੀ ਉੱਥੇ ਲੈ ਆਈ ਪਰੇ, ਮੈਂ ਮੁੜ ਕੇ ਆ ਕੇ ਤੇ ਮੁੜ ਕੇ ਇੱਥੇ ਆਈ। ਆਹ ਬੰਦਾ ਜਿਹੜੀ ਬੰਦਾ ਨਹੀਂ ਆ ਹੁੰਦਾ ਨਾ ਕੋਈ ਤੇ ਮੈਂ ਕਿਸੇ ਨੂੰ ਫੇਰ
ਏਦਾਂ ਹੀ ਲੱਗਣਾ ਮਾੜਾ ਕੱਪੜਾ ਲਾ ਕੇ ਪੁੱਤ ਮਾਰ,
ਕੱਪੜਾ ਲਾ ਦੇ ਤੇ ਆਹ ਲਾ ਲਾ ਕੱਪੜਾ ਲਿਆ।
ਕੱਪੜਾ ਉਹਦੇ ਗਾੜੀ ਲਾ ਨਾ।
ਉਹਦੇ ਗਾੜੀ ਲਾ ਕੱਪੜਾ।
मोहन, इसके आगे यार कपड़ा लगा, कभी मारा नहीं है, इसके आगे लगा। अब इस ऊपर रख इसको, चल मार जोर से, अह, पूरा सीधा चल मार।
ਜ਼ੋਰ ਨਾਲ ਲੈ ਨਹੀਂ ਆਪਣਾ।
ਨਿਪਲਾਂ ਦਾ ਪਤਾ ਨਹੀਂ ਲੱਗਦਾ ਕਿੱਥੇ ਪਈ ਹੈ।
ਜਾ ਵੇਖ ਵੂਖ ਕੇ ਦੇ ਇਹਨੂੰ ਨਿੱਪਲ ਚਾਚੇ ਨੂੰ। ਉਹ ਗਰੀਸ ਯਾਰ ਕੱਲ ਪਾਈ ਸੀ ਤੇ
ਉਹ ਉਸਮੇਂ ਗਰੀਸ ਨਹੀਂ ਹੈ। ਗਰੀਸ ਹੈਗਾ ਭਰੀ ਆ, ਗਰੀਸ ਤੇ ਭਰੀ ਆ, ਖੜ ਜਾ ਆਪਾਂ ਇਹ ਨਿਕਲ ਸੀ।
ਪਹਿਲਾਂ ਹਵਾ ਕੱਢ ਦੀ ਯਾਰ, ਕੱਢ ਕੇ ਬਾਹਰ ਇਹਨੂੰ ਫੇਰ ਕਰ। ਇਹ ਜੱਦੋ ਜਹਿਦ ਦਾ ਰਾਤ ਚੇਤਾ ਨਹੀਂ ਆ, ਮੈਂ ਆਖਣ ਵੀ ਦਿਆਂ ਰਾਤ ਚੇਤਾ ਕਿਹੜੀ ਚੀਜ਼ ਮੰਗਾਉਣੀ, ਗਰੀਸ ਮੰਗਾਉਣੀ।
ਗਰੀਸ ਆਖਿਆ ਸੀ ਉਹਨੂੰ ਭਾਊ ਬਾਹਰ ਮੰਗਾ ਲਿਓ, ਟਰੈਕਟਰਾਂ ਨੂੰ ਮਾਰਾਂਗੇ।
ਡੈਡੀ ਨੂੰ ਆਖਿਆ ਸੀ ਨਾ ਮੈਨੂੰ ਸ਼ਾਇਦ ਗਰੀਸ ਲਿਆਇਆ ਹੋਣਾ ਫਿਰ ਉਹ ਯਾਰ। ਕਿੱਡੀ ਵੇਲਾ ਹੁਣ ਕਿੱਡਾ ਵਗੋਚਾ ਵਾ ਨਾ, ਹੱਥਾਂ ਨਾਲ ਸਾਫ਼ ਕਰਨ ਡਏ ਆ। ਤੇ ਜੇ ਸਮਾਨ ਕੋਲ ਹੁੰਦਾ ਮਾਰ ਕੇ ਹਵਾ ਦੇ ਹੋ ਜਾਣਾ। ਜ਼ੋਰ ਨਾ ਮਾਰ ਮਾ ਫੂਕ ਪੂਰੀ ਜ਼ੋਰ ਨਾਲ। ਲੈ ਮੋਗੀ ਫੂਕ, ਉਹਦੀ ਫੂਕ ਮੋਗੀ, ਨਾਲ ਹੀ ਖੰਘ ਆ ਗਈ ਗਾੜੀਆਂ।
ਨਾ ਨਾ, ਬੰਦੇ ਬਲੋਰਾਂ ਵਾਲੇ ਕੰਮ ਕਰ ਲੈਂਦੇ, ਏਡੀ ਗੱਲ ਨਹੀਂ ਆ।
ਉਹ ਕੰਮ ਉਹ ਨਾਲੀ ਲੱਗੀ, ਉਹ ਨਾਲੀ ਲੱਗਣ ਵਾਲੀ ਆ ਬਸ।
ਹਾਂ ਹੁੰਦਾ ਵਾ ਜੇ ਪੂਰੀ ਦਲੀਲ ਹੋਵੇ ਤੇ ਬਲੋਰ ਜਿੰਨੀ ਹਵਾ ਡਾਉਣ ਡੇ ਉਧਰੇ ਲਾ ਲਾਵਾਂ ਨੂੰ ਜਾ ਲਾ ਲਿਆ ਜਾ। ਨਹੀਂ ਉਹਨੂੰ ਟੋਟਾ ਰਹਿਣ ਦੇਣਾ ਉਹਨਾਂ ਕੁ ਭੈਣ ਮੁੜ ਕੇ ਨਵੀਂ ਮੰਗਾ ਲਾਂਗੇ ਰਹਿਣ ਦੇ ਡੈਡੀ ਤੋਂ, ਉਹਨੂੰ ਮੁੜ ਕੇ ਫੇਰ ਉਹਨੂੰ ਲਾਉਣੀ ਪਊਗੀ। ਇਹ ਸੁਣਾ ਲਾ ਦਾ ਕਿ ਨਹੀਂ ਬਲੋਰ ਅਸੀਂ ਸੁਣਾ। ਜੱਸਿਆ ਡਬਈ ਨਹੀਂ ਫਿਰਦਾ ਤੂੰ, ਅਸੀਂ ਐਣੂ ਨੇ ਤੂੰ ਸਾਡੇ ਮਗਰ ਮਗਰ ਤੁਰਿਆ ਨਾ ਭੈਣ ਘੱਟਾ ਲੈ ਕੇ। ਅਸੀਂ ਐਣੂ ਨੇ ਉਹ ਮਗਰ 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 ਤੇ ਸਾਰੀ ਦਿਹਾੜੀ ਘੱਟਾ ਹੀ ਖਾਣਾ, ਹੁਣ ਵੇਲੇ ਨਾ ਖਾਣ ਡਿਆ ਵੀ ਏ।
ਘੱਟੇ ਨਾਲ ਬੰਦਾ ਨਿੱਕਾ ਜਿਹਾ ਹੁੰਦਾ ਮੈਂ ਤਾਂ।
ਉਹ ਜੱਸਿਆ ਡਬਈ ਨਹੀਂ ਫਿਰਦਾ ਤੂੰ,
ਇਹ ਕੀ ਦਾ ਫਾਰਮ ਹੀ ਏਦਾਂ ਦਾ ਵਾ ਵੀ ਆਪਣਾ ਉੱਥੇ ਦੂਜੀ ਕੰਪਨੀ
ਫਾਰਮ ਇਹਨੂੰ ਉੱਥੇ ਸੁੱਟ, ਫਾਰਮ ਏਦਾਂ ਦਾ ਵਾ।
ਉਹ ਫਿਰ ਸੁਣਦੇ ਆ।
ਲੀੜੇ ਫਾੜੇ ਦੇ ਸਮ ਇਹਦੀ ਟਿਕਟ ਕਟਾ ਤੇ ਆਪਣੇ ਕਵੈਤ ਦੀ।
ਆ ਵੇ ਬਾਬਾ ਮਾਨੀਆ ਦੀ ਕਟਾਉਣੀ ਹੁਣ ਆਪਣਾ ਮਾਨੀਆ ਜਾ ਰਿਹਾ ਵੀ।
ਚੱਲ ਮੰਨੀਆਂ ਹੀ ਜਾਣਾ ਉੱਥੇ।
ਮੈਂ ਜਾਈਦਾ ਜੀਪ ਤਿਆਰ, ਜਾਈਦਾ ਜੀਪ ਤਿਆਰ ਮਾਰਨੀ।
ਹੁਣ ਤਾਂ ਅਗਲੇ ਜਿਹੜੇ ਗਏ ਉਹਨਾਂ ਨੂੰ ਕੱਢੀ ਆਉਂਦੇ ਆ ਤੇ।
ਹਾਂ ਆਹੋ ਹਵਾ ਵਾਲੀ ਮਸ਼ੀਨ ਕਿਉਂਕਿ ਸੀਜ਼ਨ ਚੱਲ ਪਿਆ ਵਾ, ਕਰੰਟ ਥੋੜਾ ਤੇ ਅੱਜ ਚਾਲੂ ਕਰਤੀ ਆ ਤਾਂ ਜੋ ਇਹਨਾਂ 'ਚ ਹਵਾ ਹੁਵਾ ਮਾਰਨ ਨੂੰ ਟਰੈਕਟਰਾਂ 'ਚ, ਕਿਉਂਕਿ ਹੁਣ ਘੱਟਾ ਸ਼ੁਰੂ ਹੋ ਗਿਆ ਗਰਮੀਆਂ, ਹਵਾ ਮਾਰਨ ਨੂੰ ਰੋਜ਼ ਕੌਣ ਕਿੱਥੋਂ ਜਾਇਆ ਕਰਾਂਗੇ।
ਹਵਾ ਭਰੀ ਨਹੀਂ ਹੋਏ। ਤੇ ਲਾ ਲਾ ਬੰਦ ਕਰ ਲਿਆ ਦੋ ਮਿੰਟ। ਰੋਜਾ ਭਾਈ ਬੰਦ।
ਹੁਣ ਇੱਥੇ ਪੱਕੀ ਮੋਟਰ ਚੱਲਦੀ ਚਲਾ ਕੇ ਤੇ ਇਹਨੂੰ ਭਰ ਕੇ ਮਾਰ ਲਿਆ ਕਰਾਂਗੇ।
ਇੱਥੇ ਆਪਾਂ ਨਾ ਉਹ ਲਾਉਣੀ ਆ ਗੰਨ ਜਿਹੜੀ ਇਸ ਤਰ੍ਹਾਂ ਵਾਲੀ ਨਹੀਂ ਆ, ਉਹਦੇ ਨਾਲ ਫਿਰ ਹਵਾ ਖਰਾਬ ਨਹੀਂ ਹੁੰਦੀ।
ਆਹ
ਉਹ ਲੈ ਕੇ ਲੈ ਕੇ ਆਵਾਂਗੇ ਆਪਣੀ। ਉਹ ਯਾਰ ਬੰਦ ਕਰਿਆ, ਮਗਰੋਂ ਉੱਤੇ ਪੈਰ ਆ ਗਿਆ।
ਕੋਈ ਬਾਬਾ, ਉਹ ਕਿਹੜਾ ਮੰਨਦਾ ਨਹੀਂ, ਉਹ ਕਹਿੰਦਾ ਨਹੀਂ ਹਵਾ ਭਰ।
ਇਹਨੇ ਕੀ ਮੰਨਣਾ, ਸਾਨੂੰ ਮੁੜ ਕੇ ਮੰਨਣਾ ਪੈਣਾ ਨਾ ਡੇਢ ਦੋ ਲੱਖ ਰੁਪਈਆ।
ਐ ਵੇਲਾ ਡੇਢ ਦੋ ਲੱਖ ਦੀ ਹਿਸਾਬ ਤੇ।
ਤੇ ਹੋਰ ਇਹਨੇ ਜੀ ਸਾਰਾ ਹੁਣ ਸਰਪੰਚ ਆ ਰਾਜੀ ਨਵਾਂ
ਇਹ ਜਿੰਦਾ ਦਾ ਪੰਜਾ ਲਾਵਣੀ ਤੇ ਬਿੱਲੇ ਨੇ ਮੁੜ ਕੇ ਕਰੀ ਜਾਣਾ, ਮੇਰਾ ਡੇਢ ਲੱਖ ਦਾ ਸੀ।
ਕਲੰਪ ਲਿਆ ਓਏ।
ਜਾ ਪਰ ਜੋੜ ਜਾ ਤਾਰ ਲਾ ਕੇ ਹੋਣੀ।
ਲਾਤੀ ਆ, ਬਿੱਲੇ ਨੇ ਕਰੀ ਜਾਣਾ ਮੇਰਾ ਡੇਢ ਲੱਖ ਦਾ ਸੀ ਜਵਾਨ ਦਾ।
ਜਾ।
ਆਹੋ।
ਡੇਢ ਚ ਕਿੱਥੇ ਬੰਦਨਾ, ਜਿੱਡਾ ਜਵਾਨ ਇਹਨੇ ਕੀ ਦਾ ਪੰਜਾਹ ਲੱਖ ਨਹੀਂ ਮੰਗ ਲੈਣਾ। ਮੇਰਾ ਵੀਰ ਨਾ ਆਪ ਹੀ ਬਚਾ ਬਚੂ ਕੇ ਰੱਖੀ ਇਹਨਾਂ ਨੂੰ ਸੀਜ਼ਨ ਚ, ਅੱਧੇ ਕੇ ਗਲਾਂਦੇ ਤੁਰੇ ਫਿਰਦੇ ਆ ਇਹ।
ਤੇ ਮੈਂ ਨਹੀਂ ਜੋੜ ਹੈਂ।
ਟੇਪ ਟਰੈਕਟਰ ਤੇ ਨਹੀਂ ਯਾਰ, ਉਦਣ ਮੈਂ ਲਿਆਇਆ ਲੱਗ ਹੀ ਜਾਵੇ
ਮੰਗਾਉਂਦੇ ਆ ਪੈਸਾ ਆਉਂਦਾ ਨਹੀਂ।
ਅੱਜ। ਸਿਰਫ ਇਹੋ ਕੋਈ ਬਚਣ ਡਿਆ।
<laughs>
ਤੂੰ ਵਿੱਚ ਬੋਲਿਆ ਕਰ, ਤੂੰ ਵਧੀਆ ਬੋਲਦਾ, ਉਧਰ ਵਧੀਆ ਬੋਲਣ ਡਿਆ।
ਹੁਣ ਹਾਂਜੀ।
ਭੈਣ ਚੋਦ ਬੋਲੀ ਆ ਵਿੱਚ ਵਧੀਆ ਬੋਲਦਾ ਉਧਰ।
ਨਿਕਲਦਾ ਕੋ।
ਬਦਲ ਦਿੰਦੇ ਫਿਲਟਰ ਆਪਾਂ ਇੱਕ ਰਾਤ ਨੂੰ ਪਾ ਲਾਂਗੇ ਕੱਲ।
ਉਹ ਦੋ ਫਿਰ ਮੰਗਾ ਹੀ ਲਿਓ, ਉਹਦੀ ਪਾ ਲਾਂਗੇ।
ਹੁਣ ਜਿੱਦਾਂ ਤੁਸੀਂ ਵੇਖਣ ਡਏ ਆ, ਕਈ ਬੰਦੇ ਜਿਹੜੀ ਆ ਡੀਜ਼ਲ ਵਾਲੀ ਗਲਾਸੀ ਆ ਨਾ, ਇਹ ਪੁੱਠੀ ਲਾ ਦਿੰਦੇ ਆ। ਆਹ ਚ ਸਪਰਿੰਗ ਜਿਹੜਾ ਥੱਲੇ ਬੰਨੇ ਲੱਗਣਾ, ਐਦਾਂ ਲੱਗਣਾ ਐਦਾਂ, ਠੀਕ ਆ। ਆਹ ਮੋ ਉਤਲੇ ਬੰਨੇ ਸ਼ਰਾਖ ਹੁੰਦਾ ਜਿਹੜਾ, ਉਹਦੇ 'ਚ ਪੈ ਗਿਆ ਜਿਹੜਾ ਡੀਜ਼ਲ ਥੱਲੇ ਇਹਦੇ ਵਿੱਚ ਦੀ ਘੁੰਮ ਕੇ ਵਾਪਸ ਆਵੇ। ਕਈ ਪੁੱਠੀ ਲਾ ਦੇ, ਭਰ ਕੇ ਲਾਇਆ ਕਰ ਫਿਲਟਰ ਵੀ ਭਰ ਕੇ ਮੁੜ ਕੇ ਲਾਉਣੇ, ਫਿਰ ਹਵਾ ਨਹੀਂ ਕਢਾਉਣੀ ਪੈਂਦੀ। ਚੰਗਾ ਭਲਕੇ ਯਾਰ ਇੱਕ ਦੇ ਹੁਣ ਮੱਕੀ ਲਾ ਕੇ ਤੇਲ ਚੇਂਜ ਕਰੀਏ ਟਰੈਕਟਰਾਂ ਦਾ, ਤਰ੍ਹਾਂ ਹੋ ਗਿਆ ਕਰਨ ਵਾਲਾ। ਅੱਜ ਟਰੈਕਟਰਾਂ ਦੇ ਹੁਣ ਫਿਲਟਰ ਕੀਤੇ ਚੇਂਜ। ਇਹ ਜਿੱਦਾਂ ਦੋ ਸਰਵਿਸਾਂ, ਇੱਕ ਦੋ ਸਰਵਿਸਾਂ ਦੇ ਵਿੱਚ ਸਾਡਾ ਦੋਵਾਂ ਸਰਵਿਸਾਂ ਦਾ ਮਤਲਬ ਨਹੀਂ ਹੁੰਦਾ ਵੀ ਜਿਸ ਤਰ੍ਹਾਂ ਮੰਨ ਲਓ ਵੀ ਅਸੀਂ ਵੇਖਣਾ ਵੀ ਹਜ਼ਾਰ ਘੰਟਾ ਚੱਲ ਗਿਆ, ਹਜ਼ਾਰ ਪੰਜ ਸੌ ਘੰਟੇ ਬਾਅਦ ਡੀਜ਼ਲ ਫਿਲਟਰ ਚੇਂਜ ਕਰ ਦੇਣੇ, ਪੰਜ ਸੌ ਪੰਜ ਸੌ ਘੰਟੇ ਬਾਅਦ, ਤੇ ਵੀ ਉਹਨੇ ਚਿਰ 'ਚ ਦੇ ਬਲੌਕ ਜੇ ਹੋ ਹੀ ਜਾਂਦੇ ਆ। ਤੇ ਜਿਹੜੀ ਸਰਵਿਸ ਆ ਉਹ ਤੇਲ ਵੇਖ ਕੇ ਜਦੋਂ ਥੋੜ੍ਹੀ ਚਕਨਾਹਟ ਜਿਹੀ ਖਤਮ ਹੋ ਗਈ, ਉਦੋਂ ਤੇਲ ਚੇਂਜ ਕਰ ਦੇਣਾ। ਹੁਣ ਵੈ ਕਰਨ ਵਾਲਾ ਹੋਇਆ ਵਾ ਤੇ ਟਾਈਮ ਹੀ ਨਹੀਂ ਲੱਗਣ ਡਿਆ, ਥਾਂ ਥਾਈਂ ਸਾਰੇ ਰੁੱਝੇ ਟਰੈਕਟਰ ਕਰਦੇ ਇਹਨਾਂ ਦਾ। ਅੱਜ ਹੁਣ ਇਹਦੇ ਫਿਲਟਰ ਚੇਂਜ ਕਰਤੇ, ਦੂਜੇ ਨੂੰ ਹਵਾ ਮਾਰਤੀ।
ਅੰਦਰ ਵਾਰੋਂ ਪੁੱਤ, ਅੰਦਰ ਵਾਰ ਪਾ ਕੇ ਨਾਲੀ।
ਐਨੀ ਕੋਈ ਮੈਂ ਕਰਤਾ ਸਾਫ।
ਬਸ ਫਿਰ ਇਹਦਾ ਵੀ ਕੱਢ ਲਈ। ਇਹਦੇ ਆ ਪਿਛਲੇ ਪੁਛਲੇ ਹਿੱਸੇ ਤੇ ਵੀ ਬੜਾ ਜੰਮਿਆ ਹੀ ਗੰਦ ਜਾ ਆਵੇ। ਆਇਆ ਕਿ ਨਹੀਂ ਬਾਹਰ? ਬਾਕੀ ਟਰੈਕਟਰ ਜਿਹੜੇ ਆ ਚਲੇ ਗਏ ਆ ਹੁਣ। ਇੱਕ ਕੰਪਿਊਟਰ ਕਿਰਾਏ ਵਾਲਾ ਡੀਜ਼ਲ ਪਾਉਣ ਗਿਆ, ਜਿਨ੍ਹਾਂ ਦੇ ਵੰਗਾਰ ਲਾਈ ਸੀ, ਤੇ ਉਹਨਾਂ ਦੇ ਘਰੋਂ ਡੀਜ਼ਲ ਪਵਾ ਕੇ ਫਿਰ ਉਹਦੀ ਸਫਾਈ ਸਫੂਈ ਕਰਦੇ ਆ। ਅੱਜ ਦਿਹਾੜੀ ਆਪਣੇ ਫੇਰ ਲਾਵਾਂਗੇ ਤੇ ਭਲਕੇ ਜੇ ਕਿਸੇ ਸੱਜਣ ਨੇ ਆਖਿਆ ਤਾਂ ਫੇਰ ਉਹਦੇ ਲਵਾ ਦਾਂਗੇ ਦਿਹਾੜੀ। ਮੱਕੀ ਦਾ ਪੈਲੀ ਦਾ ਜ਼ੋਰ ਹੁਣ ਪਰਮਾਤਮਾ ਬਸ ਮੀਂਹ ਨਾ ਪਾਵੇ ਤੇ ਫਿਰ ਤੇ ਕੋਈ ਪ੍ਰੋਬਲਮ ਨਹੀਂ, ਜੇ ਮੀਂਹ ਮੂੰਹ ਪੈ ਗਿਆ ਫੇਰ ਔਖਾ ਹੋਣਾ। ਪੈ ਵੀ ਜਾਊ, ਉਸ ਤਰ੍ਹਾਂ ਪੈਲੀਆਂ ਖੁਸ਼ਕ ਵਾ, ਰੰਡੀਆਂ ਨਹੀਂ ਜਾਂਦੀਆਂ। ਟੀ ਛੱਡ ਲਈ ਮਗਰੋਂ। ਤੁਹਾਡੇ ਨਾਲ ਗੱਲ ਕਰਦੇ ਆ ਵੀ ਵਾਹਿਗੁਰੂ ਦਾ ਜਿਹੜਾ ਵਾ ਸ਼ੁਕਰ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਤਾਂਹ ਨੂੰ ਉੱਪਰ ਵਾਲੀ ਸਾਈਡ ਵੇਖ ਕੇ ਜੀਂਦੇ ਆ ਨਾ, ਫਿਰ ਜਿਹੜਾ ਵਾ ਵੀ ਆਪਣੇ ਮਨ ਨੂੰ ਸੰਤੁਸ਼ਟੀ ਨਹੀਂ ਮਿਲ ਸਕਦੀ। ਫਿਰ ਆਪਣੇ ਕੋਲ ਜੋ ਵੀ ਹੋਇਆ ਨਾ, ਆਪਾਂ ਉਹਦੇ ਵਿੱਚ ਵੀ ਖੁਸ਼ ਨਹੀਂ ਹੋ ਸਕਦੇ ਵੀ ਯਾਰ ਹੋਰ ਹੋਰ ਦੀ ਲਾਲਚ ਆ। ਹਮੇਸ਼ਾ ਜ਼ਿੰਦਗੀ ਦੇ ਵਿੱਚ ਥੱਲੇ ਨੂੰ ਵੇਖ ਕੇ ਜੀਆਂਗੇ ਨਾ, ਜਿਸ ਤਰ੍ਹਾਂ ਆਪਣੇ ਤੋਂ ਨੀਵੇਂ ਨੂੰ ਵੇਖ ਕੇ ਜੀਵਾਂਗੇ, ਫਿਰ ਆਪਾਂ ਨੂੰ ਹੋਊਗਾ ਵਾਧੂ ਪਰਮਾਤਮਾ ਨੇ ਦਿੱਤਾ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਵੇਖਿਆ ਕਰੋ ਵੀ ਤੁਹਾਨੂੰ ਅੰਗ ਪੈਰ ਸਾਰੇ ਸਹੀ ਦਿੱਤੇ ਆ ਨਾ, ਤੁਹਾਡੇ ਤੋਂ ਰੱਬ ਨੇ ਕੁਛ ਨਹੀਂ ਲੁਕੋਇਆ। ਕਿਉਂਕਿ ਜਿਹੜੇ ਬੰਦੇ ਨੂੰ ਤੁਸੀਂ ਵੇਖ ਲਓ ਜਿਹਦਾ ਹੱਥ ਪੈਰ ਨਾ ਕੰਮ ਕਰਦੇ ਹੋਏ, ਤੇ ਉਹ ਬੰਦੇ ਦੀ ਜ਼ਿੰਦਗੀ ਵੇਖ ਲਿਓ, ਜਿਹੜਾ ਆਪਣਾ ਜੀਵਨ ਜਿਹਦੇ ਕੋਲ ਸਾਰਾ ਕੁਝ ਪਰਮਾਤਮਾ ਨੇ ਦਿੱਤਾ ਤੇ ਉਹਦਾ ਵੇਖ ਲਿਓ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵਾ ਨਾ, ਹਮੇਸ਼ਾ ਉਦੋਂ ਮਾਇਨੇ ਰੱਖਦੀਆਂ ਜਦੋਂ ਆਪਾਂ ਆਪਦੇ ਤੋਂ ਘਾਟ ਵਾਲਾ ਬੰਦਾ ਵੇਖਾਂਗੇ ਨਾ, ਜਿਹਦੇ ਕੋਲ ਥੋੜ੍ਹੀ ਘਾਟ ਹੋਈ, ਫਿਰ ਆਪਾਂ ਨੂੰ ਮਹਿਸੂਸ ਹੋਣਾ ਵੀ ਵਾਹਿਗੁਰੂ ਵਾਕਿਆ ਯਾਰ ਤੂੰ ਮੇਰੇ ਤੋਂ ਕੁਛ ਨਹੀਂ ਲੁਕੋਇਆ। ਉਹਨੂੰ ਯਾਦ ਰੱਖਿਆ ਕਰੋ ਤੇ ਪਰਮਾਤਮਾ ਦਾ ਨਾਂ ਲੈ ਕੇ ਹਰ ਇੱਕ ਕੰਮ ਸ਼ੁਰੂ ਕਰ ਦਿਆ ਕਰੋ। ਚੜ੍ਹਦੀ ਕਲਾ ਦੇ ਵਿੱਚ ਦੂਜਾ ਮਾਰਾ ਜੀਵਨ ਜਿਹੜਾ ਆਪਣੇ ਆਪ ਬਤੀਤ ਹੋ ਜਾਂਦਾ। ਕਿਉਂਕਿ ਜੇ ਆਪਾਂ ਤੜਕੇ ਉੱਠਦਿਆਂ ਸਾਰ ਪਰਮਾਤਮਾ ਦਾ ਸ਼ੁਕਰ ਕਰਕੇ ਨਾਮ ਜਪ ਕੇ ਚੜ੍ਹਦੀ ਕਲਾ ਦੇ ਵਿੱਚ ਦਿਨ ਸ਼ੁਰੂ ਕਰਾਂਗੇ, ਫਿਰ ਸਾਰੀ ਦਿਹਾੜੀ ਚੜ੍ਹਦੀ ਕਲਾ ਰਹਿੰਦੀ। ਕਦੀ ਵੀ ਢਹਿੰਦੀ ਕਲਾ ਵਾਲੀਆਂ ਗੱਲਾਂ ਨਹੀਂ ਕਰਨੀਆਂ, ਮਨ ਦੇ ਵਿੱਚ ਇਹੋ ਜਿਹਾ ਲਿਆਉਣਾ ਹੀ ਨਹੀਂ ਵੀ ਹਾਏ ਅੱਜ ਆਹ ਹੋ ਜਾਣਾ, ਅੱਜ ਉਹ ਹੋ ਜਾਣਾ। ਕੰਮ ਕਰੋ ਜਿੰਨਾ ਹੁੰਦਾ ਓਨਾ ਕਰਕੇ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੱਲ ਆਪੇ ਸਾਰਾ ਕੁਝ ਸਹੀ ਹੋ ਜਾਣਾ। ਬਾ ਭੋਲਿਆ ਕਦੀ ਐਨੂੰ ਲੈ ਗਿਆ ਮੋਟਰਸਾਈਕਲ, ਕਦੀ ਉਹਨੂੰ ਲੈ ਗਿਆ, ਤੇਰਾ ਰੋਗ ਵਾ।
ਨਹੀਂ ਅੱਜ ਆ ਤੇ।
ਹੁਣ ਜੇ ਆਪਾਂ ਹਿਸਾਬ ਲਾਈਏ ਤੇ ਆਹ ਵੇਖੋ, ਆਹ ਛੇਕ ਨਾਲ ਅਗਲੇ ਵੀਰ ਦੀ ਪੈਲੀ, ਇਹਦੇ 'ਚ ਝਰੀਆਂ ਮਾਰ ਕੇ ਇਹਨੇ ਮਿੱਟੀ ਚਕਾਈ, ਰੇਤ ਤਿੰਨ ਤਿੰਨ ਫੁੱਟ ਚਕਾਈ ਆ, ਜੇ ਫੁੱਟ ਫੁੱਟ ਉੱਤੇ ਰੇਤ ਹੋਰ ਆ। ਇਹਨੂੰ ਪੱਧਰ ਕਰੂ ਇੱਥੇ ਫੇਰ ਕਿੰਨਾ ਖਰਚਾ ਹੋਣਾ। ਆ ਇੱਕ ਵੀਰ ਚਕਾਉਣ ਡਿਆ ਹੁਣ, ਘੱਟੋ ਘੱਟ ਵੀ ਚਾਰ ਫੁੱਟ ਰੇਤ ਆ ਚਕਾ ਕੇ ਤੇ ਫੇਰ ਇਹਦੇ ਤੇ ਖਰ ਖਰਚੇ ਹੋਣੇ ਸਾਰੇ। ਏਦਾਂ ਕਰ ਕਰਕੇ ਪੈਲੀਆਂ ਬਣਾਈਆਂ। ਉਹ ਜੋਗਿੰਦਰਾ, ਚਾਹ ਪੀਣੀ ਪੀ ਲਾ, ਚਾਹ ਆ ਗਈ ਪੀਣੀ ਤੇ ਵਧੀਆ, ਚਾਹ ਪੀ ਲਾ। ਇੰਨੇ ਬਸ ਆਵੇ ਇਹੋ ਹੀ ਤੇਰੇ ਰਾਹ ਵਾਲੀ ਸਾਡਾ ਵਾ। ਤੇ ਓਏ ਆਹ ਕੈਮਰਾ ਆਪਣੇ ਕੋਲ ਵਾਧੂ ਮਹਿੰਗਾ ਤੇ ਓਏ ਆਪਾਂ ਦੋਵੇਂ ਕੰਮ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਆ, ਨਾਲੇ ਫੋਨ ਤੇ ਨਾਲੇ ਕੈਮਰਾ। ਆ ਜਾ ਚਾਹ ਪੀ ਲਾ। ਬਸ ਠੀਕ ਆ ਫਿਰ, ਕੱਲਾ ਟੱਕਰਿਆ ਨਾ। ਅੱਛਾ, ਗੇਤਰੀ ਅਜੇ ਆ। ਜਿਹੜਾ ਆਪਾਂ ਆਰਜੀ ਬੰਨ ਲਾਇਆ ਦਰਿਆ ਦੇ ਕੰਢੇ ਕੰਢੇ, ਇਹ ਉਹ ਬੰਨ ਜਿਹੜਾ ਬਿਆਸ ਦਰਿਆ ਜਦੋਂ ਚੜਦਾ ਵਾ ਹੜ੍ਹ ਤੋਂ ਬਚਾਉਣ ਲਈ ਆਪਾਂ ਬਿਆਸ ਦਰਿਆ ਦੇ ਕੰਢੇ ਕੰਢੇ ਸਾਰੇ ਪਿੰਡਾਂ ਨੇ ਰਲ ਕੇ ਲਾਇਆ। ਜਦੋਂ ਜ਼ਿਆਦਾ ਚੜ੍ਹਾਈ ਹੋ ਜੇ, ਜਦੋਂ ਇਹ ਟੁੱਟਦਾ ਫੇਰ ਹੜ੍ਹ ਪੂਰਾ ਆਉਂਦਾ। ਪੈਲੀ ਵਾਹੁਣ ਦਾ ਕੰਮ ਸ਼ੁਰੂ। ਰੂਟਾਵੇਟਰ ਆਹ ਹੁੰਦਾ ਖਪਾ ਆਲੂ ਮੰਡ ਦੀ ਪੈਲੀ ਦਾ। ਹਿਸਾਬ ਨਾਲ ਰੂਟਾਵੇਟਰ ਵੱਜਾ ਤੇ ਅਜੇ ਮਾੜੀ ਜਿਹੀ ਪੈਲੀ, ਜਿੰਨੀ ਕੁ ਆਮ ਲੋਕਾਂ ਦੀ ਭਸਰੀ ਪੈਲੀ ਬਣੀ ਹੁੰਦੀ ਆ ਵਾਹਿਆਂ, ਓਨੀ ਕੁ ਅਜੇ ਵਗੀ ਆ। ਇਹਨੂੰ ਦੋ ਤਿੰਨ ਵਾਰੀ ਰੂਟਾਵੇਟਰ ਮਾਰਨਾ ਪੈਣਾ, ਫੇਰ ਜਾ ਕੇ ਪੈਲੀ ਤਿਆਰ ਹੋਣੀ। ਚਲੋ ਕੋਈ ਨਹੀਂ, ਬਾਕੀ ਪੈਲੀ ਤਿਆਰ ਹੀ ਆ, ਜ਼ਿਆਦਾ ਇਸੇ ਤੇ ਜ਼ੋਰ ਆਉਣਾ।
ਯਾਰ ਪੈਲੀ ਤੇ ਕੁਛ ਨਹੀਂ ਅੱਜ ਵਗੀ ਫੇਰ
ਕਿੱਦਾਂ?
ਝਾੜੀ ਮਰ ਜਾਂਦੀ ਭੁਜੀਏ ਤੇ ਭੈਣ ਪਕੌੜਿਆਂ ਦੀ ਸਮੈਲ ਆਉਣ ਡਈ। ਹੂੰ ਪਨੀਰ ਉਹਦੇ ਬ੍ਰੈਡ ਵਾਲੇ ਨੇ
ਵਿੱਚ ਬ੍ਰੈਡ ਵਾਲੇ ਪਕੌੜੇ ਪਾਏ ਹੋਣੇ।
ਪਾਏ
ਨਹੀਂ, ਮੈਂ ਕਿਹਾ ਪਾਏ ਹੋਣੇ ਆ।
ਆਹ ਪੈਲੀ ਨੂੰ ਤੇ ਫੇਰ ਧੁੱਪਾਂ ਲੱਗਣਗੀਆਂ ਇੱਕ ਦੋ ਤੇ ਫੇਰ ਭਲਾ ਵੱਤਰ ਵਧੀਆ ਆਊਗੀ। ਬਾਹਲੀ ਮੋਟੀ ਨਿਕਲੀ ਥੱਲਿਓਂ, ਜ਼ਿਆਦਾ ਹੀ ਖੋੜ ਆ ਇਹਦੇ, ਢਿੱਡੀ ਚੀਕਣੀ ਪੈਲੀ ਇਹਦੇ ਤੇ ਉਹ ਸਿਸਟਮ ਆ ਜੇ ਭਲਾ ਮਾੜੀ ਚੀਜ਼ ਗੱਡਦੇ ਜਿਹੜੀ ਗੱਡਦੀ ਉਹਨੂੰ ਬਾਹਲੀ ਖਾਦ ਪਾਉਣ ਦੀ ਲੋੜ ਨਹੀਂ ਯਾਰ। ਯਾਰ ਕੱਸੀ ਤੇ ਮੈਂ ਹੱਥ ਨਾਲ ਸਵੇਰੇ ਮੈਂ ਤੇਲ ਬਦਲਿਆ, ਵੇਖ ਲੈ ਇਹਦੇ ਵਿੱਚ ਜੋ ਬਣਾਇਆ ਨਹੀਂ ਉਹਦੇ ਟਰੈਕਟਰ 'ਚ ਹੀ ਹੁਣ ਬਣੀ ਮਹਿੰਦੀ ਵਰਗੀ।
ਇਹਨੂੰ ਨਹੀਂ ਲੋੜ ਯਾਰ,
ਇਹ ਤੇ ਉਹ ਬੁੱਠਿਆਂ ਜਿਹਾਂ ਦਾ ਕਰਕੇ ਤੈਨੂੰ ਆਖਿਆ ਮਾਰਦੇ ਆ, ਕਈਆਂ ਥਾਵਾਂ ਤੇ ਹੈਗੀ ਆ, ਕੁਛ ਨਹੀਂ ਹੁੰਦਾ ਇਹ ਕਿੰਨਾ ਕੁ ਤੇਲ ਮਾਸਾ ਵੱਡੇ ਗੇਅਰ ਚ ਲਾ ਲਾ,
ਘੱਟਾ ਘੱਟਾ ਹੀ ਡਾਉਂਦਾ ਹੀ, ਹੋਰ ਤਾਂ ਕੁਛ ਨਹੀਂ।
ਬਰੀਕ ਹੋਊ ਨਾ ਤੇ ਇਹਦਾ ਵੱਤਰ ਜਿਹਾ ਬਾਜੂ, ਆਪਾਂ ਰੂਟਾਵੀਟਰ ਤੇ ਰਹਿਣ ਦਾਂਗੇ ਇਹਨੂੰ, ਇਹਨੂੰ ਵਾਵਾਂਗੇ ਨਾ ਤੋਂ ਇਹ ਕੇਰਨ ਲੱਗਿਆ ਉਦਣ ਹੀ ਵਾਵਾਂਗੇ। ਆਵੇ ਚਾਚੇ ਨੇ ਇਹਨੂੰ ਦਵਾਤਾ ਸਾਹ ਤੇ ਹੁਣ ਇਹ ਸਟਾਰਟ ਵੀ ਔਖਾ ਹੋਊ ਯਾਰ
ਮੈਂ ਲੋਜਲ ਤੇ ਖੋਲੀ ਆ, ਇਹਨੇ ਪਤਾ ਨਹੀਂ ਟੋਜਨ ਨਾ ਲਿਆਉਣਾ ਪੈਂਦਾ।
ਟੋਚਲ ਤੋਂ ਬਿਨਾ। ਜੇ ਨੋਜ਼ਲ ਖੋਲ ਲਈ ਫਿਰ ਨਹੀਂ ਟੋਚਨ ਲਿਆਉਣ ਦੀ ਲੋੜ। ਇਹ ਰੂਟਰ ਪੰਪ ਦਾ ਹਵਾ ਦਾ ਬੜਾ ਜੱਬ ਵਾ।
ਬਾਹਰ ਨੂੰ ਖੋਲ ਯਾਰ, ਯਾਰ
ਕਿੱਥੋਂ ਖੋਲੀ ਨੋਜ਼ਲ?
ਉਤਲੀ ਆ ਗਾੜ ਲਈ
ਇੱਥੋਂ?
ਉਤੋਂ ਤੋਂ
ਹੱਥ ਕਿੱਧਰ ਦੀ ਪਾਇਆ? ਹੈ ਕਿ ਇੱਥੇ ਰੂਟਰ ਪੰਪ ਦੀਆਂ ਜਦੋਂ ਹਵਾ ਲੈ ਜੇ ਇੱਕ ਵਾਰ ਨੋਜ਼ਲਾਂ ਖੋਲ ਕੇ ਹਵਾ ਕੱਢਣੀ ਪੈਂਦੀ ਆ ਤੇ ਫੇਰ ਜਾ ਕੇ ਸਟਾਰਟ ਹੁੰਦਾ। ਇੰਨੇ ਪੰਗੇ ਨੂੰ ਪਹਿਲਾਂ ਹੀ ਦੋ ਉਂਗਲਾਂ ਤੇਲ ਤੇ ਭਜਾਲ ਜਾਇਆ ਕਰ ਹੁਣ।
ਨਹੀਂ ਵੇਖ ਮੇਰਾ ਤੈਨੂੰ ਸੱਟ ਮੰਨ
ਤੂੰ ਬਸ ਇੰਨਾ ਰੱਖਣਾ, ਅੱਠਾਂ ਕੁ ਕਿੱਲਿਆਂ ਦੀ ਐਵਰੇਜ ਰੱਖਣੀ ਬਸ।
ਛਿਆਂ ਸੱਤਾਂ ਕਿੱਲਿਆਂ ਦੇ ਹਿਸਾਬ ਨਾਲ
ਰੂਟਾਵੀਟਰ ਤੇ ਸੱਤ ਕਿੱਲੇ ਸੱਤ ਹੀ ਰੱਖ, ਕੋਈ ਨਹੀਂ ਦੋ ਵੱਧ ਹੀ ਚੱਲ ਜੂ।
ਆ ਥੱਲੇ ਡੱਬੇ ਵਿੱਚ ਰੱਖ ਦੇ, ਤੇਰੇ ਵਿੱਚ ਰੱਖ ਦੇ ਭਾਈ ਥੱਲੇ ਰੱਖ।
ਚੱਲ ਮਾਰ ਭਲਾ, ਬਸ ਬੰਦ ਕਰ ਨੋਜ਼ਲ ਹੁਣ। ਕਿੱਥੋਂ?
ਆ ਗਿਆ ਤੇ
ਹਾਂ
ਸਟਾਰਟ ਤੇ ਦੋ ਉਹ ਹੋ ਜਾਂਦਾ ਹੁੰਦਾ ਵਾ
ਸਟਾਰਟ ਤੇ ਕਰਦਾ ਕੋਈ ਨਹੀਂ।
ਕਰੀਏ
ਹੁਣ ਇੱਕ ਇਹ ਇੱਧਰ ਦੀ ਪਾਇਆ ਹੀ ਹੱਥ ਬੜੇ ਕਸੂਤੇ ਥਾਂ ਪਾਇਆ ਈ। ਇੱਕ ਹੋਰ ਖੋਲਣੀ ਪੈਣੀ, ਦੋਵਾਂ ਨੋਜ਼ਲਾਂ ਨਾਲ ਨਿਕਲਣਾ
ਨਹੀਂ, ਇੱਕ ਨਾ ਨਿਕਾ ਹੋ ਜਾਂਦਾ ਹੁੰਦਾ।
ਨਹੀਂ ਹੋਣਾ ਜਿਹੜਾ ਮੇਰੇ ਕੋ।
ਇਹ ਥੋੜੀ ਢਿੱਲੀ ਰਹਿਣ ਤੇ ਨਾ, ਨਾਲੇ ਹਵਾ ਨਿਕਲਦੀ ਰਹੂਗੀ।
ਵੇਖ ਲਈ, ਇਹਨੇ ਭੱਜ ਕੇ ਉੱਤੇ ਵੀ ਚੜ ਜਾਣਾ ਈ।
ਫਿਰ ਕਾਹ ਦਾ ਕਰਾਈਏ ਕਰੀਏ।
ਇਹ ਯਾਰ ਸਾਰੇ ਅਰਜਨਾਂ ਨੂੰ ਇਹ ਬਿਮਾਰੀ ਆ, ਹੋਰ ਸਾਰੀ ਗੱਲੋਂ ਠੀਕ ਆ। ਅੱਜ ਦੋ ਟਰੈਕਟਰ ਹਲਾਂ ਦੇ ਛੱਡੇ, ਵਾਵਾ ਨਜ਼ਾਰਾ ਜਿਹਾ ਹੁੰਦਾ, ਇਕੱਲੇ ਬੰਦੇ ਦਾ ਜੀ ਨਹੀਂ ਲੱਗਦਾ। ਤੇ ਕੱਸ ਉਹਨੂੰ ਕੱਸ, ਇੱਕ ਹੋਰ ਖੋਲਣੀ ਪੈਣੀ ਆ, ਬੈਟਰੀ ਡਾਊਨ ਹੋ ਜਾਣੀ ਆ।
ਯਾਰ ਇੱਕ ਤਾਂ ਹੋਣਾ ਚਾਹੀਦਾ।
ਨਹੀਂ ਹੁੰਦਾ ਨਾ ਇੱਕ ਨਾ ਦੋਵਾਂ ਨਾਲ ਹੋਣਾ।
ਜੀ ਕਹਿੰਦੇ ਰੋਜ਼ ਦਾ ਫਿਰ ਰੱਬੀ ਚਾਬੀ ਲੱਭ ਗਈ। ਕਿਉਂ? ਨਹੀਂ ਨਹੀਂ, ਹੋਰ ਨਹੀਂ ਕੋਈ ਚੱਕਰ। ਚੱਕਰ ਤੇ ਹੋ ਗਿਆ ਫੇਰ ਜਾਏਗਾ। ਨਹੀਂ ਨਹੀਂ, ਆਪੇ ਥੋੜਾ ਬੰਦ ਹੈ, ਤੂੰ ਕੀਤਾ ਆਪੇ ਆ। ਫੇਰ ਸੈਲਫ ਮਾਰ ਲਾ, ਉਹ ਥੱਲੇ ਫੀਡ ਮਾਰ।
ਹੁਣ ਜੋਬਨ ਸੋਹ ਵੀ ਆ ਗਿਆ ਵਾ। ਜੋਬਨਾ ਪੰਦਰਾਂ ਹਲ ਨਹੀਂ ਖੇਦੇ ਟਰੈਕਟਰ, ਪੈਲੀ ਭੱਜਾ ਦੀ ਭੋਲੀ ਕਰਤੀ,
ਪੈਲੀ ਆਪਾਂ ਪਾਟੀ ਜਾ ਰਹੀ ਉੱਤੇ।
ਜਿਆਦੀ ਧੰਨ ਤੀ।
ਮੇਰੇ ਪਲਾਉ ਨਹੀਂ ਕੱਢਦੇ ਤੂੰ।
ਟਰਬੋ ਕਹਿੰਦੇ ਟਰਬੋ ਫੁੱਟੂ ਭੈਣ ਚ ਪੰਦਰਾਂ ਹਲਣਾ
ਹੂੰ
ਲਵਾਉਣੇ ਆ ਕਿਸੇ ਨੂੰ, ਵੀ ਇਹਨੇ ਤਜਰਬਾ ਕਰਕੇ ਕੀ ਦੱਸਦਾ ਏ।
ਰੱਬ ਲਵਾ ਕੇ ਵੇਖ ਲਈਏ ਹੁਣ ਪੰਦਰਾਂ
ਲਵਾਵਾਂਗੇ ਜਦੋਂ ਐਰਕੀ ਕਹੇ ਨਾ ਉਹ ਮੇਰੇ ਨਾਲ ਲਵਾ ਲਿਓ ਨਿਸ਼ਾਨ ਨੂੰ।
ਆ ਨਿਸ਼ਾਨੀ ਲਾਈ ਆ ਦੂਜਾ ਨਜ਼ਰ ਲੱਗਣ ਨਜ਼ਰ ਲੱਗਣ ਤੋਂ ਸਹੀ।
ਬੂਟ ਜਾਂ ਲਾ ਯਾਰ, ਕੀ ਏ ਨਜ਼ਰ ਨਹੀਂ ਇਦਾਂ ਲੱਗਦੀ ਹੁੰਦੀ, ਕੰਮ ਸਹੀ ਕਰੀਏ ਫਿਰ ਨਹੀਂ ਨਜ਼ਰ ਲੱਗਦੀ ਹੁੰਦੀ। ਨਜ਼ਰਾਂ ਲੱਗਦੀਆਂ ਹੁੰਦੀਆਂ ਜਿੰਨਾ ਕੰਮ ਨਹੀਂ ਕਰਨੇ ਹੁੰਦੇ, ਉਹਨਾਂ ਬਹਾਨਾ ਭਾਲਣਾ ਹੁੰਦਾ ਨਜ਼ਰ ਨਾ ਲੱਗ ਜੇ। ਆਪਾਂ ਮਹਾਰਾਜ ਦੀ ਕਿਰਪਾ ਵਾ,
ਨਜ਼ਰ ਆਪਣੀ
ਬਣਾ ਦਈਏ ਅੱਜ ਆ ਦੋਵੇਂ ਪਲਾਟ ਆਪਾਂ ਹੁਣ ਖਿੱਚ ਦਈਏ ਇੱਧਰ, ਸਵੇਰੇ ਆਪਾਂ ਨੂੰ ਆਉਣਾ ਨਾ ਪਵੇ ਹਲ ਲੈ ਕੇ।
ਇਹ ਸਾਣ ਛੱਡ ਤੇ ਬੰਦ ਇਹ ਸਹੀ।
ਦੋਵੇਂ ਜਣੇ ਖਿੱਚੀ ਉਹਨੇ ਕੰਮ ਨੂੰ।
ਹੁਣ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਪਦੀ ਕਿਰਤ ਕਰਕੇ, ਬਾਬੇ ਦਾ ਨਾਮ ਲੈ ਕੇ ਕੰਮ ਨਿਬੜ ਗਿਆ। ਹੁਣ ਘਰੇ ਚੱਲਦੇ ਆਂ, ਇਸ਼ਨਾਨ ਪਾਣੀ ਕਰਕੇ, ਫੇਰ ਬਾਬੇ ਦਾ ਨਾਂ ਜਪ ਕੇ ਤੇ ਸੌਂਦੇ ਆਂ, ਗੱਫਾ ਪਾਣੀ ਛਕਦੇ ਆਂ। ਹੋਰ ਸਾਰੇ ਵੀਰ ਠੀਕ ਠਾਕ ਵਾ, ਤੰਦਰੁਸਤ ਵਾ, ਚੜ੍ਹਦੀਆਂ ਕਲਾ 'ਚ ਤੇ ਖੁਸ਼ ਰਿਹਾ ਕਰੋ, ਚੜ੍ਹਦੀਆਂ ਕਲਾ 'ਚ ਰਿਹਾ ਕਰੋ। ਵਾਹਿਗੁਰੂ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ।